ਲਓ ਵੀ ਦੋਸਤੋ, ਇੱਧਰ ਆ ਗਏ ਸੀਗੇ ਸ਼ੈੱਡ 'ਚ, ਮਸ਼ੀਨ ਖੜ੍ਹੀ ਸੀਗੀ। ਆਹ ਗਾਈਆਂ ਗਾਈਆਂ ਨਵਾ ਨਵੂ ਕੇ ਹੁਣ ਵਿਹਲੇ ਹੋਏ ਸੀਗੇ ਅਤੇ ਮੈਂ ਆਹ ਲੈ ਕੇ ਆਂਦਾ ਸੀਗਾ ਰੇਤਾ। ਕੁਛ ਤਾਂ ਪਤਾ ਥੱਲੇ ਆਹ ਗਾਈਆਂ ਦੇ ਸਿੱਟਤਾ ਵਿਚਾਰੀਆਂ ਦੇ, ਅਤੇ ਕੁਛ ਰੇਤਾ ਆਵੇ ਮੈਂ ਇੱਧਰ ਬਣਾਈ ਸੀਗੀ ਬੈਠਕ, ਬਣਾਈ ਤਾਂ ਮੈਂ ਬੈਠਕ ਸੀਗੀ ਇੱਕ, ਮੈਂ ਕਿਹਾ ਜੀ ਬਹਿਣ ਬੂਹਣ ਨੂੰ ਚਲੋ ਵਧੀਆ ਆਪਾਂ ਨੂੰ ਹੋਊਗਾ। ਅਤੇ ਫਿਰ ਮੇਰਾ ਦਿਮਾਗ ਕੰਮ ਕੀਤਾ, ਮੈਂ ਚੱਲ ਆਹ ਰੇਤਾ ਪਿਆ ਵੀ ਆਹ ਰੇਤਾ ਇਹਦੇ ਵਿੱਚ ਸਿੱਟ ਕੇ ਸਾਫ਼ ਕਰਤਾ ਮੈਂ ਥਾਂ ਆਵੇ। ਹੁਣ ਮੈਂ ਕਿੱਥੋਂ ਕਰਦਾ ਸਾਫ਼ ਆਵੇ, ਕਿਵੇਂ ਬਿੱਲੀ ਦੇ ਕੁੱਕੜ ਕਬੂਤਰ ਕਬੂਤਰ ਜਿਹੇ ਖਿਲਾਰੇ ਪਏ ਵਿੱਚ। ਇਹਨੂੰ ਸਾਫ਼ ਕਰਕੇ ਵਿੱਚ ਇਹਦੇ ਮੈਂ ਸਿੱਟਣ ਲੱਗਿਆ ਰੇਤਾ। ਰੇਤਾ ਸਿੱਟ ਕੇ ਅਤੇ ਇਹ 'ਤੇ ਰੇਤਾ ਸਿੱਟ ਕੇ ਭਰਤ ਪਾ ਕੇ ਉਹ ਮੋਰੇ ਮਾਰੇ ਸਾਰੇ ਕਰਕੇ ਬੰਦ। ਆਹ ਵੀ ਬਾਰੀ 'ਚ ਵੀ ਇਹਦੇ ਜਾਲੀ ਲਾ ਦਾਂਗੇ, ਇੱਧਰ ਬਾਰ ਲਾ ਦਾਂਗੇ, ਇੱਧਰਲੇ ਪਾਸੇ ਆ ਬਾਰ ਬਾਰ ਲਾ ਦਾਂਗੇ ਬਣਾ ਕੇ। ਅਤੇ ਮੈਂ ਕਿਹਾ ਜੀ ਪਹਿਲਾਂ ਲਿਆ ਕੇ ਕੇਰਾਂ ਵੀਹ ਤੀਹ ਚੂਚੇ ਆਪਾਂ ਕੇਰਾਂ ਛੱਡ ਕੇ ਛੱਡ ਕੇ ਵੇਖ ਗਏ ਅਤੇ ਫਿਰ ਹੌਲੀ ਹੌਲੀ ਨਾਲੇ ਪਤਾ ਲੱਗ ਜੂਗਾ। ਮੈਂ ਜ਼ਰੂਰੀ ਵੀ ਪਹਿਲਾਂ ਪੈਸੇ ਲਾਉਣੇ, ਚੱਲ ਆਪਣੇ ਕੋਲ ਆ ਖਾਲੀ ਪਿਆ ਥਾਂ ਵੀ ਚੱਲ ਇੱਧਰਲੇ ਪਾਸੇ ਬਾਰ ਲਾ ਕੇ ਉੱਥੇ ਜਾਲੀ ਲਾ ਕੇ ਆ ਮੂਹਰੇ ਬੰਦ ਕਰਕੇ ਕੇਰਾਂ ਲਿਆ ਕੇ ਇਹ 'ਚ ਪੰਜਾਹ ਕੁ ਛੋਟੇ ਚੂਚੇ ਜਾਂ ਕੋਈ ਕੁੱਕੜ ਮਿਲ ਗਏ ਵੱਡੇ ਲਿਆ ਕੇ ਛੱਡ ਦਾਂਗੇ। ਅਤੇ ਜ਼ਰੂਰੀ ਮੈਂ ਕਿਹਾ ਵੀ ਪਹਿਲਾਂ ਐਵੇਂ ਇੰਨੇ ਖੁੱਡੇ ਬਣਾਉਣ 'ਤੇ ਰੁਪਈਆ ਐਵੇਂ ਵੀਹ ਤੀਹ ਹਜ਼ਾਰ ਰੁਪਈਆ ਲੱਗ ਜਾਣਾ, ਵੀ ਚੱਲ ਆਪਣੇ ਕੋਲੇ ਬੈਠਕ ਵਾਧੂ ਪਈ ਆ ਵੀ ਇਹਦੇ ਵਿੱਚ ਲਿਆ ਕੇ ਚੂਚੇ ਛੱਡ ਦਈਏ ਅਤੇ ਮੁੜ ਕੇ ਵੀ ਨਾਲੇ ਆਪਾਂ ਨੂੰ ਪਤਾ ਲੱਗ ਜੂ ਵੀ ਚੰਗਾ ਜੇ ਵਧੀਆ ਰਿਸਪੋਂਸ ਹੋਇਆ ਫਿਰ ਆਪਾਂ ਵਧੀਆ ਚੱਲ ਉੱਧਰ ਮਗਰਲੇ ਪਾਸੇ ਆਪਣੇ ਕੋਲੇ ਥਾਂ ਪਿਆ, ਉੱਧਰ ਬਣਾ ਕੇ ਵੱਡਾ ਸਾਰਾ ਅਤੇ ਉਹਦੇ ਵਿੱਚ ਆਪਾਂ ਛੱਡ ਦਾਂਗੇ ਕੁੱਕੜ। ਅਤੇ ਆਪਣੇ ਐਂ ਹੁਣ ਹੌਲੀ ਹੌਲੀ ਵੀਡੀਓ ਆਉਂਦੀਆਂ ਰਹਿਣਗੀਆਂ ਅਤੇ ਸਾਰੇ ਜਾਣੇ ਵੱਧ ਤੋਂ ਵੱਧ ਪਿਆਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੁਸੀਂ, ਅਤੇ ਬਾਕੀ ਤੁਹਾਨੂੰ ਹੋਰ ਵੀ ਵਾਧੂ ਜਾਣਕਾਰੀਆਂ ਦੇਵਾਂਗੇ। ਠੀਕ ਹੈ ਵੀਰੇ, ਓਕੇ।